ਅੰਮ੍ਰਿਤਪਾਲ ਸਿੰਘ ਦੀ ਵੀ ਉਹ ਆਪਣੇ ਹਲਕੇ ਦੀ ਨੁਮਾਇੰਦਗੀ ਕਿਵੇਂ ਕਰੇ। ਬਰੀਫਲੀ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਇਸ ਸਮੇਂ ਤਾਂ ਮੈਂ ਤਾਂ ਸਮਝਦਾ ਵੀ ਜੋ ਇੱਕ NSA ਇੱਕ ਬਲੈਕ ਲਾਅ ਹੈ ਜੀ, ਜੋ ਕਿ ਡੈਮੋਕ੍ਰੇਸੀ ਦੇ ਉੱਪਰ ਬੜਾ ਵੱਡਾ ਧੱਬਾ ਹੈ ਜੀ। ਤੁਸੀਂ ਦੇਖੋ ਜੀ ਵੀ ਇੰਨੀਆਂ ਜ਼ਿਆਦਾ ਵੋਟਾਂ ਨਾਲ ਜਿੱਤ ਕੇ ਵੀ ਹਾਲੇ ਤੱਕ ਕੋਈ ਰਿਹਾਈ ਦੇ ਕੋਈ ਜਿਹੜੇ ਅਸਾਰ ਨੇ ਉਹ ਸਰਕਾਰ ਨਹੀਂ ਬਣਾ ਰਹੀ। ਇੱਕ ਲੋਕਾਂ ਦੀ ਮੈਂਡੇਟ ਨੂੰ ਇਹ ਜਿਹੜੀ ਸਰਕਾਰ ਹੈ ਨਕਾਰ ਰਹੀ ਹੈ, ਝੂਠਿਆਂ ਕਰ ਰਹੀ ਹੈ ਜੀ। ਤਾਂ ਦੇਖੋ ਜੀ, ਜੇਲ੍ਹ ਚੋਂ ਬੈਠ ਕੇ ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਨੇ ਕਾਫੀ ਚਿੱਠੀਆਂ ਵੀ ਲਿਖੀਆਂ ਨੇ ਸਪੀਕਰ ਸਾਹਿਬ ਨੂੰ ਵੀ ਜਿਹੜੇ MP lead fund ਵਗੈਰਾ ਨੇ ਮੈਂ ਡਿਸਬਰਸ ਕਰ ਸਕਾਂ ਹਲਕੇ ਦੀ ਡਿਵੈਲਪਮੈਂਟ ਲਈ। ਦੇਖੋ, ਇੱਕ ਮੈਂਬਰ ਪਾਰਲੀਮੈਂਟ ਕੋਲ ਤਾਂ ਇਹੀ ਹੁੰਦੇ ਆ, ਜਾਂ ਉਹ ਕੋਈ ਉੱਥੇ ਪਾਰਲੀਮੈਂਟ ਸੈਕਟਰੀਏਟ ਜਿਹੜੀਆਂ ਕਮੇਟੀਆਂ ਨੇ ਵੱਖ-ਵੱਖ ਡਿਵੈਲਪਮੈਂਟ ਲਈ, ਕਾਮਰਸ ਲਈ, ਐਗਰੀਕਲਚਰ ਕਮੇਟੀ ਹੈ ਜੀ ਪਾਰਲੀਮੈਂਟ ਦੀ, ਉਹਨਾਂ ਨੂੰ ਮਿਲ ਕੇ ਤੇ ਆਪਦੇ ਹਲਕੇ ਦੇ ਲਈ ਵੱਖ-ਵੱਖ ਪ੍ਰੋਜੈਕਟਸ ਲੈ ਸਕਦੇ ਨੇ ਜਾਂ ਪਾਰਲੀਮੈਂਟ 'ਚ ਬੋਲ ਕੇ ਜੋ ਆਪਦੇ ਹਲਕੇ ਦੀ ਗੱਲ ਕਰ ਸਕਦੇ ਨੇ ਜੀ। ਪਰ ਇਹਦੇ ਵਿੱਚ ਦਿੱਕਤ ਹੈ ਵੀ ਉਹ ਜੇਲ੍ਹ ਵਿੱਚ ਨੇ ਜੀ। ਤਾਂ ਹੁਣ ਜੇ ਜੇਲ੍ਹ ਚੋਂ ਬਾਹਰ ਆਉਂਦੇ ਨੇ ਜਿੰਨੀ ਛੇਤੀ ਤੋਂ ਛੇਤੀ, ਫੇਰ ਹੀ ਕੋਈ ਡਿਵੈਲਪਮੈਂਟ ਦਾ ਜਿਹੜਾ ਹੱਲ ਹੈ, ਕੋਈ ਪਰਪਸ ਹੈ, ਇਹ ਹੋ ਸਕਦਾ ਹੈ।
ਪਰ ਮਾਨ ਸਿੰਘ ਜੀ, ਕੋਈ ਇਹੋ ਜਿਹਾ ਕਾਨੂੰਨ ਤੇ ਹੈ ਨਹੀਂਗਾ।
ਤੁਹਾਨੂੰ ਮੈਂ ਅੱਗੇ ਇੱਕ ਵੱਡੀ ਹੋਰ ਖਬਰ ਸੁਣਾਉਣਾਗਾ ਅਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ, ਉਹ ਵੀ ਇਸ ਤਰ੍ਹਾਂ ਦੀ ਖਬਰ ਆ ਤੇ ਉਹਦੇ ਉੱਤੇ ਚਾਨਣਾ ਪਾਉਣੇ ਆ। ਫਿਰ ਤੁਹਾਨੂੰ ਮੈਂ ਅੱਗੇ ਪ੍ਰੋਸੀਜਰ ਦੱਸੂਗਾ ਕਿ ਅਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਤਾਂ ਬਾਹਰ ਆਊਗਾ, ਪਰ ਕਦੋਂ ਆਊਗਾ ਇਹ ਵੀ ਤੁਹਾਨੂੰ ਦੱਸਦੇ ਆ। ਤੇ ਦੂਸਰੇ ਪਾਸੇ ਇਮਾਨ ਸਿੰਘ ਖਾਰਾ ਦੇ ਨਾਲ ਅੱਜ ਕਿਸ ਤਰ੍ਹਾਂ ਵਿਵਹਾਰ ਕੀਤਾ ਜਾ ਰਿਹਾ ਹੈਗਾ ਤੇ ਕਿਸ ਤਰ੍ਹਾਂ ਉਹਨਾਂ ਨਾਲ ਦੋਨਾਂ ਉੱਤੇ ਜਿਹੜਾ ਕਿ ਮੜ੍ਹਿਆ ਜਾ ਰਿਹਾ ਕਿ ਇਹਨਾਂ ਨੂੰ ਵਿਦੇਸ਼ਾਂ ਚੋਂ ਪੈਸਾ ਆਉਂਦਾ ਜੀ। ਹੁਣ ਸਰਕਾਰ ਜਿਹੜੀ ਆ ਕਿ ਵਕੀਲ ਸਾਹਿਬ ਉੱਤੇ ਵੀ ਜਿਹੜਾ ਸ਼ਿਕੰਜਾ ਕਸਣ ਜਾ ਰਹੀ ਆ। ਇਸ ਦੇ ਤਹਿਤ ਤੁਹਾਨੂੰ ਇੱਕ ਹੋਰ ਵੀਡੀਓ ਸੁਣਾਉਣਾ ਪਹਿਲਾਂ ਮੈਂ ਤੁਹਾਨੂੰ, ਕਿਉਂਕਿ
ਕਿਵੇਂ ਸਮਝੀਏ? ਹੁਣ ਨਹੀਂ ਐਗਜ਼ਿਸਟ ਕਰ ਰਹੀ ਹੈ ਸੋਵਰੈਨਿਟੀ, ਹੁਣ ਨਹੀਂ ਹੈਗੀ।
ਵਾਲੀਆ ਸਾਹਿਬ, ਦੇਖੋ, ਇਹ ਤੇ ਐਵੇਂ ਮਿਸਇਨਫੋਰਮੇਸ਼ਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਬਣਾਇਆ ਸੀਗਾ ਤੇ ਪੰਜ ਪਿਆਰੇ ਆਲ ਓਵਰ ਇੰਡੀਆ ਤੋਂ ਆਏ ਸੀਗੇ। ਤੇ ਸਾਡੇ ਜਿਹੜੇ ਉਸ ਟਾਈਮ ਦੇ ਉੱਤੇ ਸਾਡੀਆਂ ਮੰਜੀਆਂ ਜਿਹੜੀਆਂ ਨੇ, ਸਾਡੇ ਜਿਹੜੇ ਮਹੰਤ ਤੇ ਸਾਡੇ ਪ੍ਰਚਾਰਕ ਸੀਗੇ, ਉਹ ਅਫਗਾਨਿਸਤਾਨ ਤੱਕ ਫੈਲੇ ਹੋਏ ਸੀਗੇ। ਸੋ ਉਹਨਾਂ ਦੇ ਕੋਲ ਐਸਾ ਕੋਈ ਕਨਸੈਪਟ ਨਹੀਂ ਸੀਗਾ ਕਿ ਉਹ ਸਿਰਫ ਪੰਜਾਬ ਦੇ ਵਾਸਤੇ ਗੱਲ ਕਰ ਰਹੇ ਨੇ। ਉਹਨਾਂ ਨੇ ਖਾਲਸਾ ਪੰਥ ਬਣਾਇਆ ਸੀਗਾ ਗਰੀਬਾਂ ਦੇ ਹੱਕ ਦੇਣ ਵਾਸਤੇ, ਰਾਈਟੀਅਸਨੈਸ ਤੇ ਜਸਟਿਸ ਦੇ ਨਾਲ ਲੜਨ ਵਾਸਤੇ ਤੇ ਰਿਪਰੈਸਿਵ ਮੁਗਲ ਰਜੀਮ ਨੂੰ ਕੱਢਣ ਵਾਸਤੇ। ਰਿਪਰੈਸਿਵ ਮੁਗਲ ਰਜੀਮ ਜਿਹੜੀ ਆ ਪੂਰੇ ਹਿੰਦੁਸਤਾਨ 'ਚ ਫੈਲੀ ਹੋਈ ਸੀਗੀ। ਸੋ ਇਹਨਾਂ ਨੂੰ ਇਹ ਜਿਹੜਾ ਇਹ ਮਿਸਕਨਸੈਪਸ਼ਨ ਦੱਸ ਰਹੇ ਨੇ, ਮਿਸਇਨਫੋਰਮੇਸ਼ਨ ਦੇ ਰਹੇ ਨੇ, ਹਿਸਟਰੀ ਨੂੰ ਡਿਸਟੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਮੇਰਾ ਖਿਆਲ ਇਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ।
ਹੁਣ ਸਿੱਧਾ ਸਿੱਧਾ ਜਵਾਬ ਲੈਣਾ ਇੱਕ ਵਾਰ।
ਨੁਕਸਾਨ ਹੋ ਰਿਹਾ।
ਹਾਂ, ਮੈਂ ਸਿੱਧਾ ਜਵਾਬ ਲੈਣਾ ਖਾਰਾ ਸਾਹਿਬ ਕੋਲ ਹੋ ਕੇ, ਫਿਰ ਸਿੱਧੂ ਸਾਹਿਬ ਤੁਹਾਡੇ ਕੋਲ ਆ ਰਹੇ ਹਾਂ। ਮਿਸ ਇਨਫੋਰਮੇਸ਼ਨ ਜਿਹੜੀ ਹੈ ਸਰ ਤੁਸੀਂ ਸਪਰੈਡ ਕਰ
ਤੁਹਾਨੂੰ ਦੱਸਦੇ ਹਾਂ ਅੱਗੇ ਗੱਲਬਾਤ ਕੀ ਹੁੰਦੀ ਆ ਮਾਨ ਸਿੰਘ ਖਾਰਾ ਦੇ ਨਾਲ।
ਕਿਉਂਕਿ ਕਿਵੇਂ ਵਕੀਲ ਸਾਹਿਬ ਨੂੰ ਉਲਝਾਇਆ ਜਾ ਰਿਹਾ, ਕਿਵੇਂ ਵਕੀਲ ਸਾਹਿਬਾਂ ਤੇ ਦਬਾਅ ਪਾਇਆ ਜਾ ਰਿਹਾ ਹੈਗਾ। ਇਹਦੇ ਤਹਿਤ ਆਪਾਂ ਗੱਲਬਾਤ ਪੂਰੀ ਕਰਦੇ ਹਾਂ। ਪਹਿਲਾਂ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਸੁਣਾ ਦਈਏ।
ਨੌਲੇਜ ਨਹੀਂ ਹੁੰਦੀ ਨਾ ਕਿਸੇ ਚੀਜ਼ ਦੀ, ਉਹ ਉਸ ਚੀਜ਼ ਨੂੰ ਝੂਠ ਜਾਂ ਮਿਸ ਇਨਫੋਰਮੇਸ਼ਨ ਦੱਸਦੇ ਹੁੰਦੇ ਨੇ। ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਕੁਝ ਅਜਿਹੇ ਬੰਦੇ ਇਹ ਵੀ ਸੋਚਦੇ ਹੋਣਗੇ ਧਰਤੀ ਚਪਟੀ ਹੈ। ਉਦੋਂ ਜਦੋਂ ਕੋਈ ਗੋਲ ਦੱਸਦਾ ਹੋਊਗਾ, ਉਹਨਾਂ ਨੂੰ ਨਹੀਂ ਪਤਾ ਹੋਣੀ, ਤੇ ਮੇਰੇ ਹਿਸਾਬ ਦੇ ਨਾਲ ਇਸ ਚੀਜ਼ ਨੂੰ ਉਹ ਮਿਸ ਇਨਫੋਰਮੇਸ਼ਨ ਦੱਸਦੇ ਹੋਣਗੇ। ਦੇਖੋ, ਜੇ ਤੁਹਾਨੂੰ ਨਹੀਂ ਪਤਾ, ਤੁਸੀਂ ਸਟੱਡੀ ਕਰੋ। ਸ਼ਹੀਦ ਭਾਈ ਰਤਨ ਸਿੰਘ ਭੰਗੂ ਕੌਣ ਹੋਏ ਨੇ? ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹੋਏ ਨੇ। ਉਹਨਾਂ ਨੇ ਇੱਕ ਅਰਿਸਟੋਕਰੈਟ ਫੈਮਿਲੀ ਨੂੰ ਬਿਲੋਂਗ ਕਰਦੇ ਸੀ। ਭਾਈ ਮਹਿਤਾਬ ਸਿੰਘ ਮੀਰਾਂ ਕੋਟੀਆ ਦੇ ਉਹ ਪੋਤਰੇ ਸਨ ਉਹ, ਜਿਨ੍ਹਾਂ ਨੇ ਮੱਸੇ ਰੰਗੜ ਨੂੰ ਮਾਰਿਆ ਸੀ। ਉਹਨਾਂ ਨੇ ਗ੍ਰੰਥ ਲਿਖਿਆ ਜੀ ਪ੍ਰਾਚੀਨ ਪੰਥ ਪ੍ਰਕਾਸ਼। ਉਹਦੇ ਵਿੱਚ ਇਹ ਗੱਲਾਂ ਅੰਕਿਤ ਨੇ ਪਾਤਸ਼ਾਹੀ ਦਾਅਵੇ ਬਾਰੇ। ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਵੇਂ ਸਿੱਖ ਕੌਮ ਨੂੰ ਪਾਤਸ਼ਾਹੀ ਦਿੱਤਾ, ਦਾਅਵਾ ਦਿੱਤਾ, ਬੜੀ ਵੱਡੀ ਸਾਖੀ ਹੈ। ਤਾਂ ਮੈਂ ਹੱਥ ਬੰਨ੍ਹਦਾ, ਉਸ ਚੀਜ਼ ਨੂੰ ਪੜ੍ਹੋ ਤੇ ਦੇਖੋ, ਆਪਾਂ ਮੇਰੇ ਹਿਸਾਬ ਦੇ ਨਾਲ ਪੜ੍ਹਨ ਦੇ ਨਾਲ ਬੰਦੇ ਨੂੰ ਨੌਲੇਜ ਆਉਣੀ ਚਾਹੀਦੀ ਹੈ। ਜੇ ਆਪ ਨੂੰ ਨਹੀਂ ਪਤਾ ਤਾਂ ਕਿਸੇ ਨੂੰ ਪੁੱਛ ਲੈਣਾ ਚਾਹੀਦਾ। ਪ੍ਰਾਚੀਨ ਪੰਥ ਪ੍ਰਕਾਸ਼ ਦੀ ਜਿੰਨੀ ਸੰਥਿਆ ਹੈ, ਜਿੰਨੇ ਸਾਡੇ
ਮਾਫ ਕਰਨਾ, ਇੱਕ ਮਿੰਟ, ਥੋੜ੍ਹੀ ਕੱਟੀ ਗਈ, ਦੁਬਾਰਾ ਸੁਣਾਉਣਾ।
ਪ੍ਰਾਚੀਨ ਪੰਥ ਪ੍ਰਕਾਸ਼ ਦੀ ਜਿੰਨੀ ਸੰਥਿਆ ਹੈ, ਜਿੰਨੇ ਸਾਡੇ ਪ੍ਰਚਾਰਕ ਨੇ, ਸਾਰੇ ਇਸੇ ਗ੍ਰੰਥ ਵਿੱਚੋਂ ਸੰਥਿਆ ਕਰਦੇ ਨੇ। ਤਾਂ ਜਾਂ ਤਾਂ ਆਪਾਂ ਉਹਦੇ ਪ੍ਰਚਾਰਕਾਂ ਨੂੰ ਸੁਣ ਲਈਏ ਘੱਟੋ ਘੱਟ। ਆਪਾਂ ਸਿੱਖੀ ਬਾਰੇ ਪੜ੍ਹਨਾ ਨਹੀਂ, ਸਿੱਖੀ ਬਾਰੇ ਸੁਣਨਾ ਨਹੀਂ ਤੇ ਵਿਚਾਰਦੇ ਨਹੀਂ ਸਿੱਖੀ ਬਾਰੇ, ਤੇ ਦੂਜਿਆਂ ਨੂੰ ਝੂਠੇ ਆਖਣਾ, ਤਾਂ ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਬੜੀ ਵੱਡੀ ਕੁਤਾਹੀ ਹੈ ਤੇ ਅਜਿਹੀ ਬਿਲਕੁਲ ਗਲਤ ਗੱਲ ਹੈ। ਜੇ ਨਹੀਂ ਪਤਾ ਤਾਂ ਕੁਝ ਸਿੱਖ ਲੈਣਾ ਚਾਹੀਦਾ ਆਪਾਂ ਨੂੰ।
ਇੱਕ ਚੀਜ਼ ਮੈਂ ਨਾਲ ਸ਼ਾਰਟ ਚਲਵਾਣਾ ਹੈ।
ਹੁਣ ਤੁਸੀਂ ਇਮਾਨ ਸਿੰਘ ਖਾਰਾ ਨੇ ਇੱਕ ਜਵਾਬ ਦਿੱਤਾ ਗਾ, ਜਿਹੜਾ ਇੱਕ ਬੰਨ੍ਹੀ ਦਾੜ੍ਹੀ ਵਾਲਾ ਗਾ, ਸਿੱਖ ਕਹਾਉਂਦਾ ਆਪਣੇ ਆਪ ਨੂੰ, ਤੇ ਉਹਨੂੰ ਜਵਾਬ ਦਿੱਤਾ ਗਾ। ਹੁਣ ਵਕੀਲ ਸਿੰਘ ਜਿਹੜਾ ਇਮਾਨ ਸਿੰਘ ਖਾਰਾ ਗਾ, ਉਹਨਾਂ ਨੇ ਉਸ ਜ਼ਾਲਮ ਜਿਹੜਾ ਹਕੂਮਤ ਵੱਲੋਂ ਭੇਜਿਆ ਗਿਆ ਇੱਕ ਬੰਨ੍ਹੀ ਦਾੜ੍ਹੀ ਵਾਲਾ, ਪੱਗ ਦਸਤਾਰ ਬੰਨ੍ਹੀ ਹੋਈ ਹੈ, ਲੱਖ ਲਾਹਨਤ ਹੈ ਇਹੋ ਜਿਹੇ ਲੋਕਾਂ ਦੇ ਉੱਪਰ, ਜਿਹੜੇ ਕਿ ਡਿਬੇਟ ਦੇ ਵਿੱਚ ਆ ਕੇ ਸਿੱਖ ਕੌਮ ਦੇ ਲੱਗਦਾ ਕਿ ਵੇਖਣ ਨੂੰ ਸਿੱਖ ਲੱਗਦੇ ਆ, ਪਰ ਹੈ ਦੁਸ਼ਟ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਗਾ ਕਿ ਸਿੱਖ ਕੌਮ ਦੇ ਵਿੱਚ ਇੰਨੇ ਜ਼ਿਆਦਾ ਦੁਸ਼ਟ ਵੱਧ ਗਏ, ਇੰਨੇ ਜ਼ਿਆਦਾ ਜ਼ੁਲਮੀ ਬੰਦੇ ਆ ਚੁੱਕੇ ਨੇ, ਇੰਨੇ ਜ਼ਿਆਦਾ ਗੱਦਾਰ ਪੈਦਾ ਹੋ ਚੁੱਕੇ ਨੇ ਕਿ ਸਾਨੂੰ ਪਛਾਣਨੇ ਔਖੇ ਹੋ ਗਏ ਨੇ, ਕਿ ਸਾਨੂੰ ਪਛਾਣਨਾ ਇਹ ਔਖਾ ਹੋ ਗਿਆ ਕਿ ਸਾਡਾ ਕੌਣ ਆ ਤੇ ਬੇਗਾਨਾ ਕੌਣ ਆ। ਇਹ ਸਾਡੇ ਵਿੱਚ ਵੱਡਾ ਰਲੇਵਾ ਹੋ ਚੁੱਕਿਆ ਗਾ। ਇਹ ਜਿਹੜੇ ਕਿ RSS ਦੇ ਕਹਿ ਦਈਏ, ਏਜੰਸੀਆਂ ਦੇ ਬੰਦੇ ਕਹਿ ਦਈਏ, ਜਾਂ ਆਪਾਂ ਇਹਨਾਂ ਨੂੰ ਕੀ ਨਾਮ ਦੇ ਦਈਏ, ਇਹ ਉਹ ਦੇਸ਼ ਧਰੋਹੀ ਕਹਿ ਦਈਏ ਇਹਨਾਂ ਨੂੰ, ਜਾਂ ਇਹਨਾਂ ਨੂੰ ਜ਼ਾਲਮ ਕਹਿ ਦਈਏ ਕਿ ਸਿੱਖਾਂ ਨੂੰ ਜਿਹੜੇ ਵਾਰ ਕਰਦੇ ਨੇ, ਸਿੱਖਾਂ ਤੇ ਬਾਰ-ਬਾਰ ਸਿੱਖ ਕੌਮ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ।
ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ ਤੇ 10ਵੇਂ ਗ੍ਰੰਥ ਦੇ ਉੱਪਰ ਕਿੰਤੂ ਪਰੰਤੂ ਕਰਦੇ ਆ। 10ਵੇਂ ਦੀਆਂ ਬਾਣੀਆਂ, ਤਿੰਨ ਬਾਣੀਆਂ ਗੁਰੂ ਗੋਬਿੰਦ ਸਿੰਘ ਨੇ ਲਿਖੀਆਂ ਹੋਈਆਂ, ਉਹਦੇ ਵਿੱਚ ਸਾਰਾ ਪ੍ਰਾਚੀਨ ਜਿਹੜਾ ਇਤਿਹਾਸ ਆ ਉਹਦੇ ਵਿੱਚ ਪਿਆ ਗਾ। ਪਰ ਜਿਹਨੇ ਪੜ੍ਹਨੀ ਆ, ਨੈਗੇਟਿਵ ਚੀਜ਼ ਦੇਖਣੀ ਆ ਕਿ ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਗੱਲ ਨੈਗੇਟਿਵ ਵੀ ਹੁੰਦੀ ਆ ਤੇ ਪੋਜ਼ੀਟਿਵ ਵੀ ਹੁੰਦੀ ਆ। ਦੋਨੇ ਜਿਹੜੀਆਂ ਸੱਚ ਅਤੇ ਝੂਠ, ਜਿਵੇਂ ਆਪਾਂ ਕਹਿ ਲਈਏ ਕਿ ਦਿਨ ਅਤੇ ਰਾਤ, ਧੁੱਪ ਅਤੇ ਛਾਂ, ਇਹ ਜਿਹੜੀਆਂ ਨਾਲ ਨਾਲ ਚੀਜ਼ਾਂ ਚੱਲਦੀਆਂ ਨੇ, ਹਮੇਸ਼ਾ ਚੱਲਦੀਆਂ ਨੇ। ਕਿ ਇਹ ਨਹੀਂ ਕਿ ਹਰ ਇੱਕ ਚੀਜ਼ ਹੀ ਸਾਰੀ ਜਿਹੜੀ ਇੱਕ ਪੋਜ਼ੀਟਿਵ ਲਿਖੀ ਜਾਵੇ। ਉਹਦੇ ਵਿੱਚੋਂ 10ਵੇਂ ਗ੍ਰੰਥ ਦੇ ਵਿੱਚ ਜੋ ਕੁਝ ਲਿਖਿਆ ਗਾ, ਬਹੁਤ ਬੜਾ ਬਰੀਕੀ ਦੇ ਨਾਲ ਉਹਨੂੰ ਸਮਝਣ ਦੀ ਜ਼ਰੂਰਤ ਆ। ਹੁਣ ਜਿਹਦਾ ਕਿਸੇ ਦਾ ਦਿਮਾਗ ਹੀ ਨਹੀਂ, ਜਿਹਨੇ ਪੜ੍ਹਨੀਆਂ ਚਾਰ ਲਾਈਨਾਂ ਪੜ੍ਹ ਕੇ ਜਿਹੜਾ ਬਕਵਾਸ ਕਰੀ ਜਾਣਾ ਗਾ। ਤੇ ਇਹ ਲੋਕ ਨੇ ਜਿਹੜੇ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਟਾਰਗੇਟ ਕਰਨਾ ਚਾਹੁੰਦੇ ਨੇ। ਹੁਣ ਭਾਈ ਅਮ੍ਰਿਤਪਾਲ ਸਿੰਘ ਜਿੱਤਿਆ ਹੋਇਆ ਗਾ। ਹੁਣ ਜਿੱਤਣ ਤੋਂ ਬਾਅਦ ਕਹਿੰਦੇ ਉਹਦੀ ਮੈਂਬਰਸ਼ਿਪ ਵੀ ਬਹਾਲ ਆ, ਉਹਨੂੰ ਸਹੁੰ ਵੀ ਚੁਕਾਈ ਗਈ ਆ, ਪਰ ਕਹਿੰਦੇ ਲੋਕ ਸਭਾ ਦੇ ਵਿੱਚ ਜਾ ਨਹੀਂ ਸਕਦਾ। ਇਸ ਤੋਂ ਵੱਡਾ ਮੈਨੂੰ ਇਹ ਦੱਸੋ ਕਿ ਸਿੱਖ ਕੌਮ ਤੇ ਹਮਲਾ ਕੀ ਹੋਊਗਾ? ਜੇ ਤੁਸੀਂ ਬੰਦੇ ਨੂੰ, ਜਿਹੜਾ ਬੰਦਾ ਜਿੱਤ ਸਕਦਾ ਗਾ, ਜੇ ਕੋਈ ਮੁਸਲਮਾਨ ਇੱਕ ਰਸੀਦ ਇੰਜੀਨੀਅਰ, ਉਹਨੂੰ ਪਰੋਲ ਦਿੱਤੀ ਗਈ ਆ 2 ਦਿਨਾਂ ਦੀ, ਉਹ ਹਾਜ਼ਰੀ ਲਵਾ ਸਕਦਾ ਗਾ। ਪਰ ਇੱਥੇ ਇੱਕ ਬੜੇ ਵੱਡਾ ਦੁੱਖ ਆ ਜਿਹੜਾ ਕਿ ਸਿੱਖ ਕੌਮ ਦੇ ਵਿੱਚ ਕਿ ਸਿੱਖਾਂ ਨੂੰ ਕਿਉਂ ਹੀ ਨੀਵਾਂ ਦਿਖਾਇਆ ਜਾ ਰਿਹਾ, ਸਿੱਖਾਂ ਉੱਪਰ ਕਿਉਂ ਹਮਲੇ ਕੀਤੇ ਜਾ ਰਹੇ ਨੇ, ਸਿੱਖ ਕੌਮ ਨੂੰ ਕਿਉਂ ਬੇਗਾਨਗੀ ਦਾ ਵਾਰ-ਵਾਰ ਅਹਿਸਾਸ ਕਰਾਇਆ ਜਾ ਰਿਹਾ। ਫਿਰ ਕਿ ਲੋਕ ਕਹਿੰਦੇ ਨੇ ਕਿ ਸਿੱਖ ਖਾਲਿਸਤਾਨ ਕਿਉਂ ਮੰਗਦੇ ਨੇ, ਖਾਲਸਾ ਰਾਜ ਦੀ ਗੱਲ ਕਿਉਂ ਕਰਦੇ ਨੇ? ਬਈ ਕਰਨਗੇ, ਤੁਸੀਂ ਉਹਨਾਂ ਦਾ ਗਲਾ ਘੁੱਟਦੇ ਹੋ। ਜਿਹੜਾ ਬੰਦਾ MP ਜਿੱਤ ਗਿਆ, ਉਹ ਤੁਸੀਂ ਉਹਨੂੰ ਬੋਲਣ ਨਹੀਂ ਦਿੰਦੇ। ਸਹੁੰ ਤੁਸੀਂ ਕਿਵੇਂ ਚੁਕਾਈ ਆ, ਕਿਵੇਂ ਅਗਲਿਆਂ ਨੇ ਕੋਰਟ ਦੇ ਵਿੱਚ ਗੇੜੇ ਕੱਢ ਕੱਢ ਕੇ ਤੁਸੀਂ ਉਹਨਾਂ ਨੂੰ 6 ਮਹੀਨੇ ਜਲੀਲ ਕਰਕੇ ਫਿਰ ਉਹਦੀ ਜਿਹੜੀ ਮੈਂਬਰਸ਼ਿਪ ਆ ਰੱਦ ਕਰਨ ਨੂੰ ਫਿਰਦੇ ਸੀ, ਉਹ ਬਹਾਲ ਤੁਸੀਂ ਕਰ ਦਿੱਤੀ। ਪਰ ਬਹਾਲ ਕਰਨ ਦਾ ਕੀ ਫਾਇਦਾ ਹੈਗਾ? ਇਦੋਂ ਤਾਂ ਰੱਦ ਕਰਕੇ ਵੇਖ ਲੈਂਦੇ, ਵੋਟਾਂ ਪਵਾ ਕੇ ਵੇਖ ਲੈਂਦੇ, ਤਾਂ ਫਿਰ ਖਡੂਰ ਸਾਹਿਬ ਤੇ ਪੰਜਾਬ ਵਾਸੀ ਦੱਸ ਦਿੰਦੇ ਕਿ ਤੁਹਾਡੇ ਨੱਕ ਵਿੱਚ ਦਮ ਲਿਆ ਦਿੰਦੇ। ਮੈਂ ਤਾਂ ਅੱਜ ਵੀ ਪੰਜਾਬ ਵਾਸੀਆਂ ਨੂੰ ਕਹਿਣਾ ਗਾ ਕਿ ਇਹਨਾਂ ਜਿਹੜੇ ਇਹ ਲੋਕ ਨੇ, 2027 ਦੇ ਵਿੱਚ ਦੱਸ ਦਿਓ ਇਹਨਾਂ ਨੂੰ ਵੋਟਾਂ ਪਾ ਕੇ, ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਨਾਲ ਅੱਜ ਤੇ ਖੜ੍ਹੇ ਹੋ ਜਾਓ। ਜੇ ਤੁਸੀਂ ਸਿੱਖੋ ਬਚਣਾ ਗਾ, ਜੇ ਤੁਸੀਂ ਲੱਤਾਂ ਹੀ ਖਾਣੀਆਂ ਨੇ, ਕੁੱਟਾਂ ਹੀ ਖਾਣੀਆਂ ਨੇ, ਜੇ ਤੁਸੀਂ ਇਹੀ ਸੋਚਣਾ ਗਾ ਕਿ ਸਾਡੇ ਬੱਚੇ ਜੀ ਬਾਹਰ ਪੜ੍ਹਦੇ ਆ, ਸਾਡੇ ਕੋਲੇ ਕੋਠੀਆਂ ਨੇ, ਕਾਰਾਂ ਨੇ, ਜਾਇਦਾਦਾਂ ਨੇ, ਅਸੀਂ ਕੀ ਲੈਣਾ ਗਾ। ਜਿਸ ਤਰ੍ਹਾਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਛੋਟੇ ਕਿਸਾਨ ਆ, ਕਿਸਾਨ ਯੂਨੀਅਨ ਬਣਾਉਂਦੇ ਸੀ, ਉਦੋਂ ਵੱਡੇ ਕਿਸਾਨ ਨਹੀਂ ਰਲਦੇ ਹੁੰਦੇ ਸੀ ਕਿਸਾਨ ਯੂਨੀਅਨ ਉੱਤੇ। ਉਦੋਂ ਲੋਕ ਹੱਸਦੇ ਹੁੰਦੇ ਸੀ ਕਿ ਫਲਾਨਾ ਜੀ ਦੇਖੋ, ਆਪਣੀ ਜ਼ਮੀਨ ਉਹਦੇ ਕੋਲੇ ਹੈ ਨਹੀਂ ਜੀ, ਥੋੜ੍ਹੀ 2 ਕਿੱਲੇ ਆ, 4 ਕਿੱਲੇ ਆ, ਉਹ ਭੱਜਿਆ ਫਿਰਦਾ ਜੀ, ਉਹਨੇ ਕੀ ਲੈਣਾ, ਉਹ ਪੈਸੇ ਖਾਂਦਾ, ਫਲਾਨਾ ਕਰਦਾ। ਪਰ ਜਦੋਂ ਮੋਦੀ ਨੇ ਆ ਕੇ ਵੱਡਿਆਂ ਦੀ ਸੰਘੀ ਦਰ ਨੱਪ ਲਈ, ਵੱਡਿਆਂ ਨੇ ਗਲ ਨੂੰ ਹੱਥ ਪਾ ਲਿਆ, ਤਾਂ ਫਿਰ ਹਰ ਪਿੰਡ ਦੇ ਵਿੱਚੋਂ ਵੱਡੇ ਕਿਸਾਨ ਆਗੂ ਮੂਹਰੇ ਲੱਗੇ। ਜਿਹਦੇ ਕੋਲ 50-50 ਕਿੱਲੇ ਨੇ, 30-30 ਕਿੱਲੇ ਨੇ, 40-40 ਕਿੱਲੇ ਨੇ, ਉਹ ਮੂਹਰੇ ਲੱਗੇ। ਉਹਨਾਂ ਨੂੰ ਡਰ ਸਤਾਇਆ ਕਿ ਸਾਡੀ ਜ਼ਮੀਨਾਂ ਜਾ ਰਹੀਆਂ ਨੇ, ਜਿਹੜਾ ਕਿ ਸਾਡਾ ਨੂੰ ਖਤਰਾ ਪੈ ਗਿਆ। ਫਿਰ ਲੋਕ ਨਿਕਲੇ ਨੇ ਬਾਹਰ। ਇਸ ਤਰ੍ਹਾਂ ਤੁਸੀਂ ਹੁਣ ਤੁਹਾਨੂੰ ਲੱਗਦਾ ਗਾ ਕਿ ਪਤਾ ਨਹੀਂ ਜਿਹੜੀਆਂ ਕੁਝ ਜਥੇਬੰਦੀਆਂ ਨੇ ਕਿ ਇਹਨਾਂ ਨੂੰ ਹੀ ਪਤਾ ਨਹੀਂ ਕੀ ਮਤਲਬ ਆ ਸਿੱਖ ਕੌਮ ਦਾ, ਕਿ ਅਸੀਂ ਤਾਂ ਸਿੱਖ ਹੈਗੇ ਆ, ਅਸੀਂ ਤਾਂ ਜ਼ਮੀਨਾਂ ਵਾਹੁੰਦੇ ਆ, ਕੋਠੀਆਂ ਕਾਰਾਂ ਵਾਲੇ ਆ, ਸਾਨੂੰ ਕੀ ਕੁਝ ਕਹਿੰਦਾ ਹੈਗਾ। ਨਾ ਤੁਹਾਡੀਆਂ ਕੋਠੀਆਂ ਰਹਿਣੀਆਂ, ਨਾ ਤੁਹਾਡੀਆਂ ਕਾਰਾਂ ਰਹਿਣੀਆਂ, ਨਾ ਤੁਹਾਡੀ ਜ਼ਮੀਨ ਰਹਿਣੀ ਆ। ਤੁਹਾਡੇ ਮਗਰ ਸਿੰਘ ਲੱਗਣਾ ਚਾਹੀਦਾ। ਸਿੱਖਾਂ ਦੇ ਘਰ ਜੰਮੇ ਹੋ ਤੁਸੀਂ, ਚਾਹੇ ਮੋਨੇ ਹੋ, ਚਾਹੇ ਘੋਨੇ ਹੋ, ਚਾਹੇ ਪੱਗ ਬੰਨ੍ਹਦੇ ਹੋ, ਚਾਹੇ ਨਹੀਂ ਬੰਨ੍ਹਦੇ, ਪਰ ਸ਼ਿਕਾਰ ਤੁਹਾਡਾ ਵੀ ਬਰਾਬਰ ਖੇਡਿਆ ਜਾਊਗਾ। ਇਹ ਧਿਆਨ ਰੱਖ ਲਿਓ। ਤੁਹਾਡੇ ਨਾਲ ਹੀ ਪਹਿਲਾਂ ਹੋ ਕੇ ਹਟਿਆ 84 ਦੇ ਵਿੱਚ। ਅਗਲਿਆਂ ਨੇ ਇਹ ਨਹੀਂ ਦੇਖਿਆ ਕਿ ਇਹਦੇ ਕੇਸ ਆ, ਇਹਦੇ ਪੱਗ ਬੰਨ੍ਹੀ ਆ, ਤੇ ਕੀ ਕੁਝ ਤੁਹਾਡੇ ਨਾਲ ਹੋ ਕੇ ਹਟਿਆ। ਤੇ ਅਜੇ ਲੋਕ ਇਹ ਸਮਝਦੇ ਨਹੀਂ। ਪਿੰਡਾਂ ਦੇ ਵਿੱਚ ਅਜੇ ਲੋਕ ਇਹ ਸੁੱਤੇ ਪਏ ਨੇ, ਸ਼ਹਿਰਾਂ ਦੇ ਵਿੱਚ ਲੋਕ ਸੁੱਤੇ ਪਏ ਨੇ। ਇਹ ਕਹਿੰਦੇ ਜੀ ਵੱਡੀਆਂ ਜਥੇਬੰਦੀਆਂ ਦਾ ਕੰਮ ਆ, ਇਹ ਛੋਟੇ ਜਥੇਬੰਦੀਆਂ ਜਾਂ ਸਾਡਾ ਜੀ ਆਮ ਘਰੇਲੂ ਕਿਸਾਨਾਂ ਦਾ ਕੋਈ ਕੰਮ ਨਹੀਂ ਇਹਦੇ ਵਿੱਚ। ਤੁਸੀਂ ਭੱਜੇ ਫਿਰਦੇ ਹੋ, ਅਕਾਲੀ ਆ ਜੀ, ਕਾਂਗਰਸੀ ਆ, ਫਲਾਨੇ ਆ, ਧਮਕਿਆ। ਤੁਸੀਂ ਪੰਜਾਬ ਦਾ ਬੇੜਾ ਗਰਕ ਕਰਨ ਤੇ ਲੱਗੇ ਹੋ। ਤੁਸੀਂ ਇੱਕ ਵਾਰੀ ਜਿਹੜਾ ਸਿੱਖ ਕੌਮ ਦੀ ਬਾਗਡੋਰ ਆ ਜਿਹੜੀ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਥ ਵਿੱਚ ਇੱਕ ਵਾਰੀ ਦੇ ਕੇ ਦੇਖੋ, ਤਾਂ ਫਿਰ ਤੁਸੀਂ ਦੇਖਿਓ ਕਿਵੇਂ ਚੀਕਾਂ ਪੈਂਦੀਆਂ ਇਹਨਾਂ ਦੀਆਂ। ਆ ਮੋਦੀ ਹੋਇਆ, ਅਮਿਤ ਸ਼ਾਹ ਹੋਇਆ, ਜਾਂ ਦਿੱਲੀ ਦੇ ਜਿੰਨੇ ਦਲਾਲ ਹੋਏ, ਜਾਂ ਫਿਰ ਪਤਾ ਲੱਗ ਜੂ। ਫਿਰ ਸਿੱਖਾਂ ਦੇ ਵਿੱਚੋਂ ਇੱਕ ਲਕੀਰ ਖਿੱਚੀ ਜਾਊਗੀ, ਫਿਰ ਪਤਾ ਲੱਗ ਜੂਗਾ ਕਿ ਕਿਹੜੇ ਸਿੱਖ ਨੇ ਤੁਹਾਡੇ। ਓਨਾ ਚਿਰ ਨਹੀਂ ਪਤਾ ਲੱਗਦਾ, ਓਨਾ ਚਿਰ ਤਾਂ ਤੁਹਾਡੀ ਬੁੱਕਲ ਦੇ ਵਿੱਚ ਬਹਿ ਕੇ ਤੁਹਾਡੇ ਡੰਗ ਮਾਰ ਰਹੇ ਨੇ, ਤੁਹਾਡੇ ਉੱਤੇ ਛੁਰੀਆਂ ਚਲਾ ਰਹੇ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚਾ ਦਿਓ, ਘਰ ਘਰ ਤੱਕ ਵੀਡੀਓ ਪਹੁੰਚਾ ਦਿਓ। ਇਹ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਕਿ ਤੁਹਾਨੂੰ ਲੱਗਦਾ ਗਾ ਕਿ ਅਸੀਂ ਸੁੱਖ ਸਹੂਲਤਾਂ ਮਾਣ ਰਹੇ ਹਾਂ, ਅਸੀਂ ਜੀ ਅੰਮ੍ਰਿਤ ਨਹੀਂ ਛਕਿਆ। ਚਾਹੇ ਤੁਸੀਂ ਅੰਮ੍ਰਿਤ ਨਹੀਂ ਛਕਿਆ, ਮੈਂ ਤੁਹਾਨੂੰ ਪਹਿਲਾਂ ਕਿਹਾ, ਚਾਹੇ ਤੁਸੀਂ ਮੋਨੇ ਹੋ, ਰੋਡੇ ਹੋ, ਘੋਨੇ ਹੋ, ਚਾਹੇ ਪੱਗ ਬੰਨ੍ਹਦੇ ਨਹੀਂ ਬੰਨ੍ਹਦੇ, ਇਹਦੇ ਨਾਲ ਕੋਈ ਮਤਲਬ ਨਹੀਂ। ਪਰ ਜਿੱਦੇ ਸ਼ਿਕਾਰ ਖੇਡਣਾ, ਗੋਲੀਆਂ ਵੱਜਣੀਆਂ, ਤੁਹਾਡਾ ਕਾਤਲ ਵੀ ਉਹਦੇ ਬਰਾਬਰ ਉਹਨਾਂ ਸਿੱਖਾਂ ਦੇ ਹੋਣਾ ਜਿਨ੍ਹਾਂ ਦੇ ਕੇਸ ਦਾੜ੍ਹੀਆਂ ਰੱਖੀਆਂ ਤੇ ਪੱਗਾਂ ਬੰਨ੍ਹੀਆਂ ਨੇ। ਜਿਹੜਾ ਅੰਗਰੇਜ਼ ਕਰਦਾ ਸੀ ਜੋ ਕੁਝ, ਉਹੀ ਇਹ ਹਕੂਮਤ ਕਰ ਰਹੀ ਆ। ਇਹ ਤੁਸੀਂ ਕਦੇ ਸੋਚਿਆ ਹੀ ਨਹੀਂ, ਇਹ ਨਾ ਸੋਚਣ ਦਾ ਤੁਸੀਂ ਕਦੇ ਯਤਨ ਕੀਤਾ ਗਾ। ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਜਿਹੜੀ ਵੀਡੀਓ ਇਹ ਪਹੁੰਚਣੀ ਚਾਹੀਦੀ ਆ, ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।